ਹਾਏ ਹਾਏ, ਹੁਣ ਜਿੰਨਾ ਚਿਰ ਆਉਂਦਾ ਨਹੀਂ ਓਨਾ ਚਿਰ ਕਾਲਜ ਆਏ ਐ ਕਰੀ ਜਾਓ। ਉਹ ਤਾਂ ਸਹੁੰ ਖਾ ਰੱਖੀ ਹੈ ਚੰਦਰੇ ਨੇ, ਖਬਰ ਸਿਰੇ ਲਾ ਦੇ।
ਲਓ ਮੰਮੀ ਚਾਹ।
ਲੈ ਪਾ ਲਈ ਆਪਦੀ ਵੀ।
ਹਾਂਜੀ।
ਤੇ ਆਪਣੀ ਕੋਮਲ ਕਿੱਧਰ ਗਈ ਹੈ?
ਉਹ ਤਾਂ ਬਾਹਰ ਖੇਡਣ ਗਈ ਹੋਈ ਆ।
ਅੱਛਾ, ਮੇਰੇ ਕੋਲੇ ਆਈ ਨਹੀਂ ਅੱਜ, ਹੀ ਲੰਘ ਗਈ ਹੈ।
ਹੋਰ ਉਹ ਕਹਿੰਦੀ ਮੈਂ ਖੇਡ ਕੇ ਆਉਣੀ ਆ ਮੰਮੀ, ਉਹਦੀਆਂ ਕੁੜੀਆਂ ਆ ਰਹੀਆਂ ਸਹੇਲੀਆਂ।
ਚੱਲ ਕੋਈ ਨਾ।
ਮੈਂ ਕਿਹਾ ਚੱਲ ਖੇਡਿਆ ਫਿਰ।
ਅੱਛਾ ਅੱਛਾ, ਚੱਲ ਕੋਈ ਨਾ।
ਹਾਂ, ਬੱਚਿਆਂ ਨੂੰ ਖੇਡਣ ਦਾ ਜ਼ਿਆਦਾ ਲਾਲਚ ਹੁੰਦਾ।
ਹਾਂ ਹਾਂ, ਚੱਲ ਕੋਈ ਨਾ, ਮਾੜੀ ਜਿਹੀ ਉਹਦੀ ਗੌਰ ਰੱਖਿਆ ਕਰ, ਆਉਂਦੀ ਜਾਂਦੀ ਠੰਡ ਲੱਗ ਜਾਂਦੀ ਹੈ ਜਵਾਕ ਨੂੰ।
ਹਾਂ ਮੰਮੀ, ਮੈਂ ਤਾਂ ਕੋਟੀ ਪਾ ਕੇ ਤੋਰੀ ਸੀ, ਮਾਂ ਚਲ ਗਰਮੀ ਲੱਗੀ ਉਦੋਂ ਕੱਢ ਦੂਗੀ।
ਕੋਟੀ ਕੁਟੀ ਤਾਂ ਪਾ ਕੇ ਰੱਖਿਆ ਕਰ ਪੁੱਤ ਉਹਦੇ, ਆਉਂਦੀ ਜਾਂਦੀ ਠੰਡ ਮਾਰ ਜਾਂਦੀ ਹੈ। ਨਾਲੇ ਤੂੰ ਵੀ ਸ਼ਾਲ ਸ਼ੂਲ ਲੈ ਕੇ ਰੱਖਿਆ ਕਰ, ਐਂ ਫਿਰੀ ਜਾਂਦੀ ਹੈ।
ਮੈਂ ਲਿੱਤਾ ਹੋਇਆ ਸੀ ਮੰਮੀ, ਬਸ ਆ ਗਰਮੀ ਜੀ ਲੱਗੀ ਮੈਂ ਤਾਂ ਲਾਤਾ, ਕੰਮ ਕਰਨ ਲੱਗੀ।
ਕੋਈ ਨਾ, ਧਰਤੀ ਦਾ ਸਬਜ਼ੀ।
ਹਾਂਜੀ ਧਰਤੀ।
ਚੱਲ।
ਲੈ ਹੁਣ ਖੁਸ਼ ਐ, ਨੂੰਹ ਵਾਲੀ ਹੋ ਗਈ ਤੂੰ, ਹੁਣ ਖੁਸ਼ ਰਿਹਾ ਕਰਾਂ, ਹੱਸਦੀ ਸੋਹਣੀ ਲੱਗਦੀ ਆ।
ਨਾ ਭੈਣੇ, ਖੁਸ਼ ਤਾਂ ਹੈਗੀ ਆ, ਧੰਨਵਾਦ ਤੇਰਾ ਜਿਹੜਾ ਤਾਂ ਐਡਾ ਅੜਿਆ ਗੱਡਾ ਕੱਢਿਆ ਹੈਗਾ।
ਤੇ ਧੰਨਵਾਦ ਤਾਂ ਬਗਾਨਿਆਂ ਦਾ ਹੁੰਦਾ। ਮੈਂ ਆਖਿਆ ਉਦੋਂ ਤੇ ਮੁੜ ਕੇ ਮੈਥੋਂ ਤਾਂ ਜਾਇਆ ਹੀ ਨਹੀਂ ਗਿਆ, ਨਹੀਂ ਤਾਂ ਬਹੂ ਕਹੂਗੀ ਮੇਰਾ ਰਿਸ਼ਤਾ ਕਰਾ ਕੇ ਮੁੜ ਕੇ ਆਂਟੀ ਆਈ ਨਹੀਂ, ਤੇ ਨਾਲੇ ਮਹਾ ਮੇਰੀ ਭੈਣ ਕਹੂਗੀ ਪਤਾ ਨਹੀਂ ਉਹੀ ਅੱਕ ਗਈ ਮੇਰੇ ਤੋਂ, ਮੁੜ ਕੇ ਗੇੜਾ ਹੀ ਨਹੀਂ ਲਾਇਆ।
ਨਾਲੇ ਨਾ ਹੁਣ ਤੂੰ ਆਂਟੀ ਨਾ ਬਣ, ਹੁਣ ਤੂੰ ਮਾਸੀ ਕਹਾਇਆ ਕਰ। ਪਹਿਲਾਂ ਚਾਹੇ ਤੈਨੂੰ ਕੁਛ ਵੀ ਕਹਿੰਦੀ ਸੀ।
ਨਹੀਂ ਚੱਲ ਉਹ ਮੇਰੇ ਵੀ ਮੂੰਹ ਜੇ ਚੜ ਰਿਹਾ, ਉਹ ਮੈਨੂੰ ਆਂਟੀ ਕਹਿ ਦਿੰਦੀ ਆ।
ਹਾਂ
ਚੱਲ ਹੁਣ ਕਹਿ ਲਿਆ ਗੁਰੂ ਭਾਈ ਜਿਹੜਾ ਕੁਛ ਕਹਿਣਾ ਹੈਗਾ।
ਹਾਂ
ਤੇ ਨਾਲੇ ਮੈਨੂੰ ਐਂ ਦੱਸ, ਈਸ਼ੂ ਵਧੀਆ ਠੀਕ ਰਹਿੰਦਾ ਹੈ?
ਭੈਣੇ, ਈਸ਼ੂ ਦੀ ਤਾਂ ਮੈਨੂੰ ਸੋਚ ਲੱਗੀ ਪਈ ਐ। ਹੁਣ ਜਿਉਂ-ਜਿਉਂ ਆਥਣ ਹੋਈ ਜਾਂਦਾ, ਜਿਉਂ-ਜਿਉਂ ਕਾਲਜ ਐਂ ਕਰਦਾ ਵੀ ਨਾ ਜਾਣੀਏ ਜੇ ਡੱਕ ਕੇ ਆ ਗਿਆ, ਮੈਂ ਕੀ ਜਵਾਬ ਦੇਵਾਂਗੀ, ਬੇਇੱਜ਼ਤੀ ਹੋਊਗੀ ਬਾਹਲੀ।
ਇਹ ਤਾਂ ਗੱਲ ਤੇਰੀ ਸੱਚੀ ਹੈ ਭੈਣੇ, ਇਹ ਤਾਂ ਦਾਦੀ ਦਾ ਸੁਭਾਅ ਵੀ ਅੱਕਰ ਹੈਗਾ, ਕਿਤੇ ਮੇਰੀ ਵੀ ਬੇਇੱਜ਼ਤੀ ਨਾ ਕਰਾ ਦੇ। ਉਹੀ ਗੱਲ ਹੈ, ਝੂਠ ਝਾਠ ਬੋਲ ਕੇ ਰਿਸ਼ਤਾ ਤਾਂ ਕਰਾਤਾ ਵੀ ਖਾਬਰਾ ਸੁਧਰ ਹੀ ਜਾਵੇ, ਤੇ ਤੂੰ ਹੁਣ ਮੌਕਾ ਸਾਂਭ ਲਈ ਭੈਣ ਬਣ ਕੇ।
ਨਹੀਂ ਭੈਣੇ, ਮੈਂ ਤਾਂ ਬਥੇਰਾ ਹੀ ਸਮਝਾ ਕੇ ਤੋਰਦੀ ਆਂ ਵੀ ਹਾੜੇ ਪੁੱਤ, ਹੱਥ ਬੰਨ੍ਹਦੀ ਆਂ ਵੀ ਨਾ ਇਹੋ ਜਿਹਾ ਕੰਮ ਕਰੀ, ਨਾ ਖਾਈ ਪੀ। ਉਹ ਖੈਰ ਜਿੱਦਣ ਸਹੁੰ ਪਾਈਏ ਪੀਤੀ ਤਾਂ ਹੈ ਨਹੀਂ, ਪਰ ਪਤਾ ਨਹੀਂ ਭੈਣੇ ਕਦੋਂ ਹਲਕ ਉੱਠ ਖੜੇ।
ਉਹ ਆਪਾਂ ਨੂੰ ਤਾਂ ਫਿਰ ਡਰ ਹੀ ਆ, ਕਾਹਨੂੰ ਪੀਊਗਾ ਜਦੋਂ ਇੰਨੇ ਦਿਨ ਲੰਘ ਗਏ, ਕਾਹਨੂੰ ਪੀਊਗਾ ਹੈਂ।
ਹੋਰ ਮੈਂ ਤਾਂ ਬਥੇਰਾ ਉਹ ਕਰਦੀ ਆਂ ਭੈਣੇ, ਤੈਂ ਦੱਸਿਆ ਸੀ ਵੀ ਸੌ ਝੂਠ ਤਬਾਨ ਬੋਲ ਕੇ ਰਿਸ਼ਤਾ ਕਰਾਇਆ।
ਬੋਲਣਾ ਪੈਂਦਾ ਫਿਰ ਕੀ ਕਰਾਂ, ਆਪਦੇ ਆਪ ਨੂੰ ਐਂ ਕਿਹਾ ਵੀ ਜੇ ਹੁਣ ਅਗਲਾ ਕਹੂ ਹੋਰਾਂ ਦੇ 3200 ਸਾਖ ਕਰਾ ਤੇ ਭਾਣਜਾ ਆਪਦਾ ਕਮਾਰਾ ਪੈਂਦਾ ਹੈ।
ਹੂੰ। ਹੋਰ ਹੁਣ ਉਹੀ ਗੱਲ ਹੈ, ਅੱਧਾ ਕਿੱਲਾ ਚਾਹੇ ਨਿਉਂਦੇ ਪਾ ਲੈ, ਚਾਹੇ ਕੋਕੇ ਪਾ ਲੈ।
ਹੌਲੀ ਬੋਲਿਆ ਕਰ, ਜੇ ਬਹੂ ਨੂੰ ਸੁਣ ਗਿਆ ਐ ਔਖਾ ਹੋ ਜਾਂਦਾ ਮੌਕੇ ਤੇ। ਊਂ ਤਾਂ ਇਹ ਵੀ ਵਿਚਾਰੀ ਵਕਤ ਦੀ ਮਰੀ ਹੋਈ ਆ, ਤੇ ਤੇਰੇ ਮੂੰਹ ਨੂੰ ਕਰਾਤਾ ਵੀ ਤੂੰ ਸਿਆਣੀ ਐ, ਮਾੜਾ ਜਿਹਾ ਮੌਕਾ ਸਾਂਭਦੀ ਰਹੀ ਹਰ ਗੱਲ ਦਾ।
ਹੂੰ। ਨਾ ਭੈਣੇ, ਮੈਂ ਤਾਂ ਊਂ ਜਵਾਕਾਂ ਵਾਂਗੂ ਰੱਖਦੀ ਹਾਂ ਇਹਨੂੰ, ਆਪਦੀਆਂ ਧੀਆਂ ਵਾਂਗੂ, ਤੇ ਆਪ ਵੀ ਭੱਜੀ ਭੱਜੀ ਫਿਰਦੀ ਆ। ਖੈਰ ਹਾਲੇ ਤਾਂ ਸੁਭਾਅ ਵੀ ਵਧੀਆ ਲੱਗਦਾ ਹੈ।
ਵਧੀਆ ਸੁਭਾਅ ਹੈ, ਸਿਆਣੀ ਆ, ਸਾਰੇ ਕੰਮਾਂ ਦੀ ਕਰਿੰਦੀ ਆ।
ਹੂੰ।
ਵੇ ਮੈਂ ਮਰ ਜਾਂ ਵੇ, ਵੇ ਮਾੜੀ ਮੋਟੀ ਤਾਂ ਲੱਜਿਆ ਰੱਖ ਲੈਂਦਾ ਮੇਰੀ ਮਾੜੀ ਮੋਟੀ ਤਾਂ।
ਕਿੱਥੇ ਉਹ ਸੜੀ ਹੋਈ ਜਿਹੜੀ ਲਿਆਂਦੀ ਹੋਈ?
ਪੁੱਤ ਇਸੇ ਐ ਨਹੀਂ ਕਰ, ਕਿਉਂ ਕੀ ਕਹਿ ਕਿਹਦੇ ਨਾਲ ਆਏ ਸੀ, ਮੈਨੂੰ ਐ ਤਾਂ ਦੱਸ ਦੇ।
ਮੇਰੀ ਗੱਲ ਸੁਣ, ਕਿਸੇ ਮਰਜ਼ੀ ਰੱਖਣ ਨੂੰ ਘਰੋਂ ਬਾਹਰ ਕੱਢ ਦੇ ਬਸ।
ਕਿਉਂ ਕਰਦਾ ਕਰੂੰਗਾ?
ਬਾਹਲੀਆਂ ਗੱਲਾਂ ਨੀ ਮੈਂ ਸੁਣਨੀਆਂ ਬਸ, ਮੈਂ ਉਰੇ ਕੋਈ ਨਹੀਂ ਰੱਖਣੀ, ਘਰੋਂ ਬਾਹਰ ਕੱਢ ਦੇ ਬਸ, ਨਾਲ ਉਹਦੀ ਕੁੜੀ ਨੂੰ ਕੱਢ ਦਈਏ।
ਬੇ ਟਿਕ ਜਾ ਕਰ ਬੇ, ਟਿਕ ਜਾ ਕਰ, ਟਿਕ ਜਾ ਕਰ, ਤੂੰ ਨਾ ਭੌਂਕਿਆ ਕਰ।
ਹਾਂ,
ਵੀ ਬੋਲੀ ਬਿਨਾਂ ਗੱਲ
ਕੱਢ ਦੇ ਬਸ। ਮੈਨੂੰ ਉਹ ਦੋਨੇ,
ਨਹੀਂ ਬੋਲਿਆ ਕਰਦੇ ਪੁੱਤ, ਨਹੀਂ ਬੋਲਿਆ ਕਰਦੇ, ਮੈਂ ਤਾਂ ਮਜ਼ਾ ਕਰ ਦਿੰਨਾ।
ਮੇਰੀ ਗੱਲ, ਮੈਨੂੰ ਉਹ ਦੋਨੇ ਦੇਖਣੀਆਂ ਨੀ ਚਾਹੀਦੀਆਂ ਤੂੰ ਮੁੜ ਕੇ ਜਮ ਵੀ ਕਦੇ ਵੀ। ਲੱਗੀ ਸਮਝ?
ਚੱਲ ਕੋਈ ਨਾ, ਆ ਚੰਗਾ, ਆ ਜਾ, ਪੈ ਪੈ ਜਾ ਪੁੱਤ, ਚੁੱਪ।
ਪਰਾਂ ਹੋਏ ਪਈ ਓਏ, ਪਰਾਂ ਹੋਏ।
ਹਾਏ ਮੈਂ ਮਰ ਜਾ, ਜਿਹਦਾ ਡਰ ਸੀ ਉਹੀ ਹੋ ਗਿਆ।
ਹਰਪ੍ਰੀਤ
ਹਾਂਜੀ ਮੰਮੀ।
ਪੁੱਤ, ਐ ਕਿਉਂ ਬਹਿ ਗਈ ਤੂੰ?
ਆ ਕੀ ਸੀ ਮੰਮੀ?
ਪੁੱਤ, ਇਹ ਤਾਂ ਨਾ ਕਮਲਾ ਮਾੜੇ ਸੰਗ ਚ ਰਲ ਗਿਆ, ਉਹ ਨਹੀਂ ਪੀਂਦਾ ਇਹ, ਅੱਜ ਕਿਸੇ ਨਾਲ ਰਲ ਕੇ ਪੀ ਲਈ ਇਹਨੇ।
ਨਾ ਮੰਮੀ, ਇਹਨਾਂ ਨੂੰ ਦੇਖ ਕੇ ਤਾਂ ਐਂ ਲੱਗਦਾ ਹੈ ਜਿਵੇਂ ਪਹਿਲੀ ਵਾਰ ਦਾ ਕੰਮ ਨਹੀਂ ਆ, ਇਹ ਰੋਜ਼ ਦੇ ਆਦੀ ਨੇ।
ਨਾ ਪੁੱਤ, ਰੋਜ਼ ਨਹੀਂ ਪੀਂਦਾ, ਮੈਂ ਤੈਨੂੰ ਕਿਹਾ ਤਾਂ ਹੈਗਾ ਵੀ ਇਹ ਤਾਂ ਉਹੀ ਕਿਸੇ ਨਾਲ ਰਲ ਗਿਆ ਹੋਊਗਾ। ਇੱਕ ਗੱਲ ਕਹਾਂ ਪੁੱਤ? ਚੱਲ ਤੇਰੀ ਗੱਲ ਮੰਨ ਲਾ ਵੀ ਆਦੀ ਹੋਵੇ ਜਿਹੜਾ ਬੰਦਾ, ਹੋ ਸਕਦਾ ਹੈ, ਪਰ ਜੇ ਆਪਾਂ ਉਹਨੂੰ ਸੁਧਾਰੀਏ ਤਾਂ ਸੁਧਰ ਜੂਗਾ। ਤੂੰ ਮੇਰਾ ਸਾਥ ਦੇਵੇਂਗੀ ਨਾ? ਹਰਪ੍ਰੀਤ ਪੁੱਤ, ਮੇਰਾ ਇੱਕ ਵਾਰੀ ਸਾਥ ਦੇ ਦੇ ਮੇਰੀ ਧੀ।
ਨਾ ਮੰਮੀ, ਤੁਸੀਂ ਹੱਥ ਨਾ ਬੰਨੋ, ਮੈਂ ਆਪਦੇ ਵੱਡਿਆਂ ਦੀ ਇੱਜ਼ਤ ਰੱਖੂੰਗੀ। ਮੈਂ ਇੱਕ ਵਾਰੀ ਤੁਹਾਡਾ ਸਾਥ ਜ਼ਰੂਰ ਦੇਵਾਂਗੀ, ਜੇ ਫਿਰ ਵੀ ਇਹ ਨਾ ਸੁਧਰੇ ਫਿਰ ਮੈਨੂੰ ਮਾਂ ਰੋਕੀ ਨਾ।
ਨਾ ਪੁੱਤ, ਕੋਸ਼ਿਸ਼ ਨਾਕਾਮ ਨਹੀਂ ਹੁੰਦੀ ਹੁੰਦੀ ਕਦੇ ਵੀ। ਜੇ ਤੂੰ ਮੇਰੇ ਨਾਲ ਸਾਥ ਦੇਵੇਂਗੀ ਨਾ, ਫਿਰ ਆਪਾਂ ਜ਼ਰੂਰ ਸੁਧਾਰ ਲਾਂਗੇ ਇਹਨੂੰ।
ਮੈਂ ਇੱਕ ਵਾਰੀ ਜ਼ਰੂਰ ਸਾਥ ਦੇਵਾਂਗੀ ਮਾਂ, ਬਹੁਤ ਪੂਰੀ ਦਿਲੋਂ ਕੋਸ਼ਿਸ਼ ਕਰਾਂਗੇ ਕਿ ਇਹ ਸੁਧਰ ਜੇ।
ਮੈਨੂੰ ਇਹੀ ਉਮੀਦ ਸੀ ਤੇਰੇ ਤੋਂ। ਜਿਉਂਦੀ ਰਹਿ ਮੇਰੀ ਧੀ।
ਇੰਨਾ ਦੇਰ ਖੜੇ ਆ, ਹੁਣੀ ਪੀ ਕੇ ਆ ਗਏ। ਆ ਪਏ ਨੇ, ਕੋਈ ਸੁਰਤ ਨਹੀਂ ਹੈਗੀ, ਚੁੱਕਣਾ ਵੀ ਨਹੀਂ ਲਾਣੀ।
ਮਾਂ, ਪਾਣੀ ਲਿਆ ਕੇ ਦਈਏ। ਪਾਣੀ ਲਿਆ।
ਕੀ ਹੋ ਗਿਆ ਜੀ? ਠੀਕ ਹੋ ਤੁਸੀਂ?
ਠੀਕ ਆ, ਇਹ ਪਰਾਂ ਭਾਇਆ ਬੜਾ ਲਵੇ ਨਾ ਲੱਗਿਆ ਕਰ, ਸਿਰ ਦੁਖੀ ਜਾਂਦਾ ਹੈ।
ਲਿਆਓ, ਮੈਂ ਦੱਬ ਦਿੰਦੀ ਹਾਂ ਤੁਹਾਡਾ ਸਿਰ।
ਨਾ, ਬਸ ਲੋੜ ਨਹੀਂ ਹੈਗੀ।
ਨਹੀਂ, ਫਿਰ ਕੀ ਹੋਇਆ ਜੀ? ਲਿਆਓ, ਮੈਂ ਦੱਬ ਦਿੰਦੀ ਹਾਂ।
ਨਾ, ਬਸ ਰਹਿਣ ਦੇ।
ਆ ਪਾਣੀ ਪੀ ਲਓ ਜੀ, ਮੈਂ ਦੱਬਦੀ ਹਾਂ, ਕੁਛ ਨਹੀਂ ਹੁੰਦਾ, ਤੁਹਾਨੂੰ ਆਰਾਮ ਜਿਹਾ ਆ ਜਾਊਗਾ ਜੀ।
ਮਾਂ ਕਿੱਧਰ ਜਾਂਦੀ ਹੈ?
ਮੰਮੀ ਇਹ ਪਿੰਡ 'ਚ ਗਏ ਹੋਏ ਨੇ, ਕਿਸੇ ਦੇ ਘਰੇ ਗਏ ਨੇ।
ਬਸ ਉਰੇ ਬੰਦ ਕਰ।
ਜੇ ਇੰਨਾ ਸਰੀਰ ਟੁੱਟਦਾ ਤੁਹਾਡਾ, ਤੁਸੀਂ ਇਹ ਦਾਰੂ ਕਿਉਂ ਪੀਂਦੇ ਹੋ? ਛੱਡ ਕਿਉਂ ਨਹੀਂ ਦਿੰਦੇ?
ਉਹ ਯਾਰ, ਮੈਂ ਸ਼ੌਂਕ ਨੂੰ ਪੀਣਾ। ਆਏ ਓਏ, ਨਹੀਂ ਛੁੱਟਦੀ, ਕੀ ਕਰਾਂ? ਹੱਥ ਨੇ ਵੀ ਕਿਵੇਂ ਉੱਠਣ ਲੱਗਿਆ ਉਹਨੇ।
ਜੇ ਛੱਡਣ ਵਾਲੇ ਹੋ ਤੁਸੀਂ ਤਾਂ ਸਭ ਕੁਝ ਛੁੱਟ ਜਾਂਦਾ ਜੀ। ਬਾਕੀ ਮੈਂ ਹੈਗੀ ਆ ਨਾ ਤੁਹਾਡੇ ਨਾਲ ਜੀ।
ਆਏ ਓਏ।
ਜੇ ਤੁਸੀਂ ਛੱਡੋ, ਮੈਂ ਤੁਹਾਡੀ ਸੇਵਾ ਕਰਾਂ।
ਕੋਈ ਉਧਰ ਵੀ ਲੱਤ ਹੀ ਦੁਖਦੀ ਹੈ।
ਨਾਲੇ ਆਪੇ ਹੁਣ ਤੁਸੀਂ ਕਿੰਨਾ ਤੰਗ ਹੋ ਰਹੇ ਹੋ।
ਹੈ ਓਏ।
ਹਾਂ।
ਕੰਮ ਤੇ ਜਾਣਾ ਛੱਡਤਾ ਓਏ ਤੂੰ ਜਮੀ?
ਓਏ ਛੱਡਤਾ ਯਾਰ ਕੰਮ ਤੇ ਜਾਣਾ ਤਾਂ, ਹੁਣ ਉਹ ਸਰੀਰ ਨਹੀਂ ਰਿਹਾ ਹੈਗਾ, ਪਤਾ ਨਹੀਂ ਕਿਉਂ ਯਾਰ, ਤੜਕੇ ਉੱਠਦੇ ਵੀ ਸਰੀਰ ਦੁਖਦਾ, ਆਥਣੇ ਪੈਂਦੇ ਹੋਏ ਵੀ।
ਆ ਸਰੀਰ ਤਾਂ ਆਪੇ ਦੁਖੂਗਾ, ਨਸ਼ੇ ਜਿਹੜਾ ਕਰਦਾ ਹੈਗਾ, ਛੱਡ ਦੇ ਨਾ ਇਹਨਾਂ ਨਸ਼ਿਆਂ ਨੂੰ।
ਓ ਯਾਰ ਨਸ਼ੇ ਨੂੰ ਮੈਂ ਦੁਨੀਆ ਜਹਾਨ ਦੇ ਨਸ਼ੇ ਕਰਦਾ? ਆਹ ਦੋ ਤਿੰਨ ਤਾਂ ਕਰਦਾ ਜਿਹੜੇ ਕਰਦਾ, ਇੱਕ ਤੂੰ ਦੇਣਾ ਪ੍ਰਵਾਚਨ, ਇੱਕ ਮੇਰੇ ਵਾਲੀ ਮਾਂ, ਇੱਕ ਭਣੋ ਲਿਆ ਰੱਖੀ ਆ, ਪਤਾ ਨਹੀਂ ਕਿੱਥੋਂ ਸੇੜੀ ਆ। ਮੈਂ ਤਾਂ 20 ਵਾਰੀ ਕਿਹਾ ਸੀ ਮੈਂ ਵਿਆਹ ਨਹੀਂ ਕਰਾਉਂਦਾ, ਊਂ ਟੰਗ ਲਿਆਏ ਪਤਾ ਨਹੀਂ ਕਿੱਥੋਂ।
ਓਏ ਉਹ ਤਾਂ ਬਾਹਲੀ ਚੰਗੀ ਐ, ਮੇਰੀ ਮਾਂ ਦੱਸਦੀ ਸੀ ਮੈਨੂੰ, ਕਹਿੰਦੀ ਬਾਹਲੀ ਸੇਵਾ ਕਰਦੀ ਐ ਤੇਰੀ ਉਹ। ਐਕਸ਼ਨ।
ਓ ਯਾਰ ਕਿਹੜਾ ਕਰਦੀ ਐ ਸੇਬੂ ਯਾਰ ਉਹ ਯਾਰ, ਮੇਰੇ ਤਾਂ ਨਾ ਊਂ ਹੀ ਨਹੀਂ ਪਸੰਦ ਹੈਗੀ। ਜੇ ਕੋਈ ਦੋਨੇ ਹੱਥੀਂ ਉਹਨੂੰ ਪੇਕੇ ਲੈ ਕੇ ਜਾਂਦਾ ਹੋਵੇ ਨਾ, ਮੈਂ ਤਾਂ ਤੋਰਦਾ ਯਾਰ।
ਉਹ ਚੰਗਾ ਓਏ, ਤੈਨੂੰ ਤਾਂ ਜੇ ਕੋਈ ਸਿੱਧਾ ਵੀ ਸਮਝਾਵੇ ਤਾਂ ਫਿਰ ਵੀ ਪੁੱਠਾ ਲੈ ਜਾਂਦਾ ਗਾ।
ਓ ਯਾਰ ਕਾਹਨੂੰ ਪੁੱਠਾ ਲੈ ਜਾਣਾ ਯਾਰ, ਪੁੱਛ ਨਾ ਯਾਰ, ਮੇਰਾ ਤਾਂ ਨਾ, ਮੈਂ ਤਾਂ ਯਾਰ ਜ਼ਿੰਦਗੀ ਤੋਂ ਸੱਚੀ ਦੁਖੀ ਆ ਯਾਰ। ਬਸ ਮੈਂ ਤਾਂ ਨਾ ਇੱਕ ਫਸਿਆ ਹੋਇਆ ਘਰ ਆ ਭਾਵੇਂ, ਛੱਡਿਆ ਨਹੀਂ ਜਾਂਦਾ ਹੈਗਾ। ਜੇ ਕਿਤੇ ਛੱਡਿਆ ਜਾਂਦਾ ਹੋਵੇ ਨਾ, ਮੈਂ ਤਾਂ ਕਿਤੇ ਡੇਰੇ ਡੂਰੇ 'ਚ ਜਾ ਕੇ ਬਹਿ ਜਾਂ ਯਾਰ। ਚੱਲ ਆ ਚੱਲੀਏ।
ਕੰਮ ਤਾਂ ਹੁੰਦੇ ਨਹੀਂ ਹੈਗੇ, ਡੇਰੇ ਸਾਂਭਣਗੇ ਸਾਥੋਂ। ਉਹ ਨਾਲੇ ਤੂੰ ਨਹਾ ਨੂਹ ਲਿਆ ਕਰ ਯਾਰ, ਕੋਰੀ ਹੋਏ ਪਏਗਾ ਨਾ, ਕੱਪੜੇ ਕੁੱਪੜੇ ਬਦਲਦਾ ਤੂੰ।
ਓਏ ਪਰਸੋਂ ਚੌਥੇ ਤਾਂ ਪਾਈ ਤੀ ਯਾਰ, ਕੋਈ ਨਾ ਅੱਜ ਬਦਲਾਂਗੇ, ਆ ਜਾ। ਕੋਈ ਨਾ, ਤੂੰ ਨਹਾਉਣਾ ਮੇਰੇ ਨਾਲ ਨਹਾਏਗਾ?
ਨਹਾਵਾਂਗੇ ਚੱਲ। ਹੋਰ ਫਿਰ ਕਿਵੇਂ ਬਾਪੂ, ਠੀਕ ਠਾਕ ਰਹਿੰਦਾ?
ਠੀਕ ਠਾਕ ਹੈ, ਵਧੀਆ। ਹੋਰ ਮੈਸ ਵੇਚਤੀ?
ਹਾਂ, ਮੈਂਸ ਤਾਂ ਵੇਚਤੀ ਬਾਪੂ ਅਸੀਂ ਨੇ।
ਹਾਂ, ਕਿੰਨੇ ਦੀ ਵੇਚਤੀ?
55,000 ਦੀ ਵੇਚਤੀ।
ਅੱਛਾ, ਚਲੋ ਵਧੀਆ।
ਹਾਂ। ਉਹ ਖੜ ਓਏ, ਕਿੱਧਰ ਜਾਂਦਾ ਓਏ?
ਯਾਰ।
ਓ ਯਾਰ ਕੁਛ ਨਹੀਂ, ਉਹ ਤਾਂ ਘਰੇ ਮਾੜੀ ਜਿਹੀ ਢਿੱਲ ਮੱਠ ਹੋ ਗਈ, ਮੈਂ ਜਾ ਕੇ ਆਉਣਾ, ਤੈਨੂੰ ਮਿਲਦਾ ਫਿਰ ਮੈਂ।
ਉਹ ਨਸ਼ਾ ਨੁਸ਼ਾ ਕਰਦਾ ਸੀ ਇਹ?
ਹੁਣ ਵੀ ਕਰਦਾ ਹੈ ਬਾਪੂ, ਪਰ ਥੋੜਾ ਮੋਟਾ ਹੀ ਕਰਦਾ ਹੈਗਾ ਹੁਣ ਤਾਂ।
ਕਰਦਾ ਹੈ। ਇਹਦੀ ਘਰ ਦੀ ਤਾਂ ਬਹੁਤ ਚੰਗੀ ਹੈ ਵਿਚਾਰੀ ਇਹ ਆ ਵੀ ਹੈ।
ਹਾਂ ਹਾਂ, ਬਹੁਤ ਚੰਗੀ ਆ।
ਹਰਪ੍ਰੀਤ, ਠੀਕ ਹੈ ਪੁੱਤ ਤੂੰ?
ਕੀ ਹੋ ਗਿਆ?
ਆ ਗਿਆ ਪੁੱਤ? ਕੁਛ ਨਹੀਂ ਹੋਇਆ ਹੈਗਾ, ਠੀਕ ਠਾਕ ਹੈ ਸਭ ਕੁਝ।
ਹਾਂ
ਡਾਕਟਰ ਬੁਲਾ ਲਿਆ ਸੀ ਮੈਂ।
ਹਾਂ।
ਠੀਕ ਹੈ। ਤੂੰ ਕਿਵੇਂ ਭੱਜਿਆ ਭਜਾਇਆ ਚਿਰ ਬਾਹਲੀ ਲਾਤਾ?
ਉਹ ਯਾਰ ਉੱਥੇ ਨਾ ਤਾਂ ਕੋਈ ਸਾਧਨ ਮਿਲਿਆ, ਉੱਥੇ ਮੈਂ ਕੰਮ ਲੱਗ ਰਿਹਾ ਸੀ, ਕਿਸੇ ਨਾਲ ਗਿਆ ਸੀ ਮਾੜਾ ਜਿਹਾ। ਗੱਲ ਕੀ ਹੋ ਗਈ, ਕੀ ਹੋ ਗਿਆ?
ਗੱਲ ਤਾਂ ਮੈਂ ਤੈਨੂੰ ਦੱਸਦੀ ਆ, ਖੁਸ਼ੀ ਦੀ ਗੱਲ ਆ, ਆ ਜਾ।
ਓਏ ਹੋ ਕੀ ਗਿਆ?
ਬੇ ਪੁੱਤ, ਗੱਲ ਤਾਂ ਇਹ ਹੋਈ, ਡਾਕਟਰ ਬੁਲਾਇਆ ਸੀ, ਇਹਨੂੰ ਚੱਕਰ ਜਾ ਗਿਆ, ਉਹ ਡਿੱਗ ਗਈ।
ਹਾਂ।
ਮੈਂ ਡਾਕਟਰ ਬੁਲਾ ਲਿਆ, ਉਹ ਦੱਸ ਕੇ ਗਿਆ ਵੀ ਇਹ ਮਾਂ ਬਣਨ ਵਾਲੀ ਹੈ।
ਅੱਛਾ।
ਦੇਖ ਪੁੱਤ, ਹੁਣ ਤੂੰ ਸੁਧਰ ਜਾ ਮੇਰਾ ਪੁੱਤ, ਆਪਣੇ ਘਰੇ ਸਾਰੀਆਂ ਖੁਸ਼ੀਆਂ ਦੇਤੀਆਂ ਰੱਬ ਨੇ, ਹੈਂ।
ਹਾਂ, ਮੈਂ ਨਹੀਂ ਪੀਂਦਾ ਯਾਰ।
ਹਾਂ ਮੇਰਾ ਪੁੱਤ, ਸਿਆਣਾ ਬਣੀ ਚੰਗਾ। ਦੇਖ, ਨਾਲੇ ਆਪਣੇ ਹੁਣ ਚੱਜ ਦੇ ਕੰਮ ਤੇ ਲੱਗ ਜਾ, ਇਹਦੀ ਦਵਾਈ ਬੂਟੀ ਵੀ ਚਲਾਉਣੀ ਪਊ, ਹੁਣ ਥੋੜ੍ਹਾ ਜਿਹਾ ਖਰਚਾ ਵੱਧ ਹੀ ਹੋਊਗਾ। ਹੈਂ, ਕੋਈ ਕੰਮ ਵਧੀਆ ਮਿਲੇ ਤੈਨੂੰ?
ਠੀਕ ਹੈ। ਉਹ ਹਾਂ, ਕਰੀ ਹੋਈ ਹੈ ਗੱਲ ਯਾਰ, ਉਹ ਕਹਿੰਦੇ ਨੇ, ਕਹਿੰਦੇ ਇੱਕ ਦੋ ਦਿਨਾਂ ਤੱਕ ਦੱਸ ਦੇਣਗੇ।
ਚੱਲ ਪੁੱਤ, ਖਬਰ ਹੈ ਕਰਮ ਵਾਲੀ ਹੋਵੇ। ਲੈ ਤੂੰ ਪਹਿਲਾਂ ਨਾ ਬਹੁਤ ਘਟ ਰਿਹਾ ਤੇ ਆ ਜਵਾਕ ਹੋਣ ਵਾਲਾ, ਇਹ ਕਰਮ ਵਾਲਾ ਹੋਵੇ, ਤੇਰੇ ਘਰ ਦੀ ਕੁਲ ਸੁਧਰ ਜੇ ਪੁੱਤ।
ਚੰਗਾ ਠੀਕ ਹੈ, ਚੱਲ ਕੋਈ ਨਹੀਂ, ਜੇ ਕੁਛ ਲਿਆਉਣਾ ਹੋਇਆ ਤਾਂ ਮੈਨੂੰ ਦੱਸ ਦੀ, ਮੈਂ ਤੈਨੂੰ ਉਰੇ ਪਿਆ।
ਚੰਗਾ ਪੁੱਤ।
ਚੱਲ ਸ਼ੁਕਰ ਹੈ, ਅੱਜ ਤਾਂ ਸਿੱਧੇ ਮੂੰਹ ਬੋਲਿਆ। ਇਹ ਤਾਂ ਡੁੱਬ ਜਾਣੇ ਨੇ, ਕਦੇ ਐਂ ਸਿੱਧੇ ਮੂੰਹ ਮੇਰੇ ਨਾਲ ਗੱਲ ਹੀ ਨਹੀਂ ਕਰੀ ਸੀ। ਹੇ ਪਰਮਾਤਮਾ, ਮਿਹਰ ਕਰੀਂ ਸੱਚੇ ਪਾਤਸ਼ਾਹ।
ਓਏ ਹੋਏ, ਡੁੱਲ ਗਈ ਓਏ। ਕੀ ਕਰਨ ਲੱਗ ਰਿਹਾ? ਆਹ ਦਾਰੂ ਨੇ ਤੇਰਾ ਸਾਰਾ ਘਰ ਬਰਬਾਦ ਕਰਤਾ ਯਾਰ। ਹੁਣ ਤਾਂ ਤੇਰੀ ਆਪਣੀ ਜਵਾਕੜੀ ਹੋਣ ਵਾਲੀ ਆ, ਉਹਨੂੰ ਕੀ ਖਵਾਏਂਗਾ? ਮੈਂ ਕੀ ਬੋਲੀ ਜਾਂਦਾ ਯਾਰ? ਨਾ, ਜੇ ਅੱਜ ਵੀ ਨਾ ਛੱਡੀ ਫਿਰ ਛੱਡ ਵੀ ਨਹੀਂ ਸਕਦਾ। ਛੱਡ ਦੇ ਓਏ। ਕੀ ਹੋਈ ਜਾਂਦਾ ਯਾਰ? ਸੋਹਣੇ ਤੇਰੇ ਜਵਾਕ ਨੇ, ਤੂੰ ਕੀ ਮੰਗਦਾ ਸਾਲਿਆ? ਸਾਰਾ ਵਿਹੜਾ ਤੈਨੂੰ ਗਾਲਾਂ ਦਿੰਦਾ, ਕੋਈ ਤੈਨੂੰ ਮੂੰਹ ਨਹੀਂ ਲਾਉਂਦਾ ਜਦੋਂ ਦਾ ਤੂੰ ਨਸ਼ੇ ਕਰਨ ਲੱਗਿਆ, ਕੋਈ ਤੈਨੂੰ ਘਰੇ ਵਾੜ ਕੇ ਰਾਜੀ ਨਹੀਂ। ਅੱਜ ਤੋਂ ਬਾਅਦ ਨਹੀਂ ਪੀਂਦੇ। ਛੱਡਤੀ ਓਏ, ਛੱਡਤੀ ਤਾਂ ਛੱਡਤੀ। ਸੱਚੇ ਪਾਤਸ਼ਾਹ ਕਿਰਪਾ ਕਰੇ, ਪੀਣੀ ਨਹੀਂ ਸਾਲੀ ਆਹ ਇਸ ਤੋਂ ਬਾਅਦ, ਡੋਲ ਦੇਣੀ ਹੈ। ਡੋਲ ਦੇਣੀ ਹੈ ਸਾਲੀ ਅੱਜ।
ਹੈਂ, ਇਹ ਦਾਰੂ ਡੋਲ ਰਿਹਾ? ਚੱਲ ਮੈਂ ਤਾਂ ਇੱਧਰ ਹੀ ਮੂੰਹ ਕਰ ਲਾਂ, ਇਹਨੂੰ ਐਂ ਵੀ ਨਾ ਪਤਾ ਲੱਗੇ ਵੀ ਮੇਰੀ ਮਾਂ ਨੇ ਮੈਨੂੰ ਦੇਖ ਲਿਆ। ਸ਼ੁਕਰ ਹੈ, ਸ਼ੁਕਰ ਹੈ ਰੱਬ ਦਾ, ਜੇ ਇਹ ਸੁਧਰ ਜੇ ਤਾਂ। ਚੱਲ ਮੈਂ ਤਾਂ ਉਹਦਾ ਮੂੰਹ ਹੀ ਬੰਦ ਕਰ ਲੈਂਦੀ ਹਾਂ, ਮੈਂ ਤਾਂ ਇਹਨੂੰ ਕੁਛ ਨਹੀਂ ਕਹਿੰਦੀ ਹੈਗੀ, ਨਾ ਇਹਨੂੰ ਚੰਗਾ ਕਹਾਂ ਨਾ ਮਾੜਾ ਕਹਾਂ। ਜੇ ਮੈਂ ਐਂ ਕਹਿ ਤਾ ਵੀ ਤੈਨੂੰ ਮੈਂ ਦਾਰੂ ਡੋਲਦੇ ਨੂੰ ਦੇਖ ਲਿਆ, ਫਿਰ ਇਹ ਜਿੱਦ ਨਾਲ ਦੁਬਾਰੇ ਚੱਕ ਲੂਗਾ। ਪਰਮਾਤਮਾ ਕਿਰਪਾ ਕਰੀਂ ਸੱਚੇ ਪਾਤਸ਼ਾਹ, ਮੋੜ ਦੀਂ ਇੱਧਰੋਂ ਮੂੰਹ ਇਹਦਾ ਵੀ ਨਸ਼ੇ ਪੱਤਿਆਂ ਕੰਨੀਓ।
ਮੁੜ ਕੇ ਪੀਣੀ ਨਹੀਂ ਭੈਣ ਚੋ।
ਓਏ ਹਾਂ ਸੁੱਖੇ, ਤੂੰ ਫੋਨ ਕਰਿਆ ਸੀ ਯਾਰ, ਮੈਂ ਕੰਮ ਤੇ ਸੀ।
ਉਹ ਮੈਂ ਤਾਂ ਐਵੇਂ ਕਹਿੰਦਾ ਸੀ ਵੀ ਉਹ ਹੁਣ ਕੰਮ ਕਾਰ ਵੀ ਕਰਨ ਲੱਗ ਗਿਆ, ਬਹੁਤ ਵਧੀਆ ਗੱਲ ਹੈ।
ਹਾਂ ਹਾਂ
ਤੇ ਹੁਣ ਤੂੰ ਨਾ ਇੱਕ ਚੱਜ ਦਾ ਘਰ ਵੀ ਲੈ ਲੈ ਯਾਰ। ਤੇ ਮੇਰੀ ਨਿਗਾਹ 'ਚ ਇੱਕ ਮੇਰੇ ਦੋਸਤ ਦਾ ਘਰ ਹੈਗਾ ਗਾ, ਮੈਂ ਦਵਾ ਦੇਣਾ ਤੈਨੂੰ ਉਹ ਵਿੱਚ ਵਿਚਾਲੇ ਹੋ ਕੇ।
ਹਾਂ। ਓ ਯਾਰ ਸੁੱਖੇ, ਕਿੱਥੋਂ ਲੈ ਲਈਏ ਯਾਰ ਘਰ, ਤੈਨੂੰ ਪਤਾ ਤਾਂ ਹੈਗਾ ਯਾਰ, ਹਲੇ ਘਰ ਦੀ ਹਾਲਤ ਮਸਾਂ ਲੋਟ ਕਰੀ ਹੈ। ਤੂੰ ਐਂ ਦੱਸ ਵੀ ਲੱਖ 1.5 ਲੱਖ ਚ ਕਿਹੜਾ ਘਰ ਆ ਜਾਊਗਾ?
ਉਹ ਕੋਈ ਨਾ, ਤੂੰ ਅੱਧੇ ਪੈਸੇ ਹੁਣ ਭਰ ਦੇ, ਅੱਧੇ ਤੂੰ ਕਿਸ਼ਤਾਂ ਕਰ ਲੈ, ਹੌਲੀ ਹੌਲੀ ਭਰੀ ਜਾਈਂ। ਉਹਨਾਂ ਦੀ ਸਾਡੇ ਘਰੇ ਆਣੀ ਜਾਣੀ ਹੈਗੀ ਵਧੀਆ।
ਅੱਛਾ,
ਹਾਂ, ਮੇਰੇ ਨਾਲ ਵਧੀਆ ਬਣਦੀ ਉਹਦੀ ਮੁੰਡੇ ਦੀ, ਮੈਂ ਗੱਲ ਕਰ ਲੂੰਗਾ।
ਆਪ ਉਹਨਾਂ ਨੇ ਨਵਾਂ ਘਰ ਲਿਆ ਕੋਈ?
ਹਾਂ, ਉਹਨਾਂ ਨੇ ਨਵਾਂ ਘਰ ਪਾਇਆ ਗਾ।
ਅੱਛਾ,
ਹਾਂ, ਮੈਂ ਵਿੱਚ ਵਿਚਾਲੇ ਹੋ ਕੇ ਦਵਾ ਦੂੰਗਾ ਤੈਨੂੰ ਘਰ, ਕੋਈ ਨਾ।
ਫਿਰ ਐਂ ਕਰੀਂ, ਤੂੰ ਨਾ ਉਹਦੇ ਨਾਲ ਗੱਲ ਕਰੀਂ,
ਹਾਂ, ਮੈਂ ਅੱਜ ਸ਼ਾਮ ਨੂੰ ਜਾਊਂਗਾ, ਉਦੋਂ ਗੱਲ ਕਰੂੰਗਾ ਜਾ ਕੇ।
ਫਿਰ ਜੇ ਗੱਲ ਬਣ ਗਈ ਸੀ ਤਾਂ ਤੂੰ ਮੈਨੂੰ ਫੋਨ ਕਰ ਦੀ। ਹਾਲੇ ਤਾਂ 2-3 ਘੰਟਿਆਂ ਤੱਕ ਵੀ ਦਿਨ ਖੜਿਆ ਹੈ,
ਹਾਂ ਹਾਂ, ਉਹ ਤਾਂ ਹੈਗਾ।
ਫਿਰ ਤੂੰ ਮੈਨੂੰ ਫੋਨ ਕਰਦੀ, ਆਪਾਂ ਦੋਨੇ ਜਾ ਕੇ ਸਾਈ ਆਵਾਂਗੇ।
ਹਾਂ, ਆਹ ਕੰਮ ਸਹੀ ਹੈ ਤੇਰਾ, ਨਾਲੇ ਯਾਰ ਵਧੀਆ ਘਰ ਹੋ ਜੂਗਾ ਹੁਣ ਤਾਂ ਤੈਨੂੰ ਪਤਾ ਹੈਗਾ।
ਠੀਕ ਹੈ? ਹਾਂ, ਇਹ ਤਾਂ ਤੇਰੀ ਗੱਲ ਸਹੀ ਹੈ ਯਾਰ, ਇੱਕ ਕਮਰੇ 'ਚ ਕਿੱਥੇ ਹੁਣ, ਨਾਲੇ ਤੇਰੀ ਭਰਜਾਈ ਵੀ ਫਿਰ ਹੁਣ ਅੱਗੇ ਨਿੱਕਾ ਨਿਆਣਾ ਹੋਊਗਾ, ਤੈਨੂੰ ਪਤਾ ਹੀ ਹੈ।
ਹੋਰ।
ਤੇ ਹਾਲੇ ਕਿਸੇ ਕੋਲ ਗੱਲ ਨਾ ਕਰੀ ਉਹਦੇ।
ਨਾ ਨਾ, ਆਪਾਂ ਕਿਸੇ ਕੋਲ ਗੱਲ ਨਹੀਂ ਕਰਦੇ ਗੇ। ਵੈਸੇ ਯਾਰ ਮੈਂ ਤਾਂ ਐਂ ਕਹਿੰਦਾ ਵੀ ਵਧੀਆ ਤੇਰਾ ਘਰ ਹੋਵੇ, ਵਧੀਆ ਰਹਿਣ ਸਹਿਣ ਹੋਵੇ, ਚਾਰ ਪੰਜ ਕਮਰੇ ਨੇ, ਵਧੀਆ ਨੇ ਉੱਥੇ।
ਹੂੰ, ਚੱਲ ਕੋਈ ਨਹੀਂ, ਫਿਰ ਹਾਲੇ ਮੈਂ ਮੇਰੀ ਮਾਂ ਹੋਣਾ ਕੋਲ ਕਿਸੇ, ਜਦੋਂ ਗੱਲ ਬਣ ਗਈ ਆਪਾਂ ਫੇਰ ਹੀ ਸਾਰਿਆਂ ਨੂੰ ਦੱਸਾਂਗੇ। ਚੰਗਾ, ਤੂੰ ਗੱਲ ਕਰੀਂ ਉਹਦੇ ਨਾਲ, ਠੀਕ ਹੈ? ਤੇ ਆਪਾਂ ਮਿਲਦੇ ਹਾਂ ਫਿਰ, ਠੀਕ ਹੈ?
ਕੋਈ ਓਕੇ।
ਠੀਕ ਹੈ, ਠੀਕ ਹੈ, ਧੰਨਵਾਦ ਤੇਰਾ। ਚੰਗਾ।
ਚੰਗਾ ਮੰਮੀ, ਫਿਰ ਮੈਂ ਸਕੂਲ ਜਾਂਦੀ ਆ।
ਚੱਲੀ ਪੁੱਤ?
ਹਾਂਜੀ।
ਕੋਮਲ?
ਉਹ ਵੀ ਚਲੀ ਗਈ ਸਕੂਲ।
ਅੱਛਾ,
ਓਏ ਕਿਤੇ ਨਹੀਂ ਜਾਣਾ ਤੂੰ ਸਕੂਲ ਸਕਾਲ, ਕੋਈ ਗੱਲ ਨਹੀਂ, ਤੂੰ ਫਿਰ ਵਗ ਜਾਈਂ ਸਕੂਲ, ਕੋਈ ਨਹੀਂ।
ਕਿਉਂ?
ਕਿਉਂ, ਕੀ ਗੱਲ ਪੁੱਤ?
ਉਹ ਜਾ ਕੇ ਆਉਣਾ ਮੈਂ ਕਿਤੇ, ਚੱਲ ਤੂੰ ਵੀ ਚੱਲ।
ਨਾ ਕਿੱਥੇ ਜਾ ਕੇ ਆਉਣਾ, ਮੈਨੂੰ ਐਂ ਦੱਸ।
ਓ ਯਾਰ ਜਾ ਕੇ ਆਉਣਾ, ਤੁਸੀਂ ਮੇਰੇ ਨਾਲ ਚੱਲੋ ਤਾਂ ਸਹੀ।
ਪੁੱਤ, ਕਿਉਂ ਛੁੱਟੀ ਮਰਵਾਉਣਾ ਇਹਦੀ, ਵਗ ਜਾਣ ਦੇ।
ਓਏ ਛੁੱਟੀ ਵਾਲਾ ਮਸਲਾ ਨਹੀਂ, ਘੰਟਾ ਲੇਟ ਵਗ ਜੂ, ਉੱਥੇ ਹੀ ਸਕੂਲ ਛੱਡ ਆਵਾਂਗੇ। ਆ ਓਏ ਆ ਜਾਓ ਯਾਰ, ਆ ਜਾਓ,
ਫਿਰ ਦੱਸ ਤਾਂ ਦੇ ਮੈਨੂੰ ਕਿੱਥੇ ਜਾਵੇਂਗਾ। ਚੱਲ ਚੱਲ
ਚਲੋ।
ਮੈਂ ਤੁਹਾਨੂੰ ਦੱਸਾਂ।
ਚੱਲ, ਵਗ ਚੱਲ।
ਆ ਜਾਓ।
ਪਤਾ ਨਹੀਂ ਹੁਣ ਕਿੱਥੇ ਲੈ ਕੇ ਜਾਊਗਾ ਲੈ।
ਓਏ ਲੈ ਕੇ ਜਾਊਂਗਾ ਕਿਸੇ ਚੰਗੀ ਥਾਂ ਤੇ, ਆ ਜਾਓ। ਓਏ ਆ ਜਾਓ, ਆ ਜਾਓ।
ਇਸ਼ੂ, ਕਿੱਥੇ ਲੈ ਆਇਆ ਪੁੱਤ ਤੂੰ?
ਹਾਂ, ਆ ਜਿਹੜਾ ਘਰ ਹੈ ਇਹ ਹੁਣ ਆਪਣਾ ਹੈ,
ਹਾਂ, ਆਪਣਾ ਘਰ ਆ ਪੁੱਤ ਇਹ?
ਇਹ ਆਪਾਂ ਲੈ ਲਿਆ।
ਨਾ ਪੁੱਤ, ਤੈਂ ਕਦੋਂ ਲੈ ਲਿਆ ਇਹ?
ਠੀਕ ਹੈ। ਇਹ ਮੈਂ ਹੀ ਲੈ ਲਿਆ, ਸੁੱਖੇ ਦਾ ਮਿੱਤਰ ਹੈ, ਉਹ ਬਾਹਰੇ ਗਿਆ ਹੋਇਆ ਸਾਰਾ ਟੱਬਰ ਤੇ ਆਹ ਘਰ ਉਹਨਾਂ ਦਾ ਹੈ।
ਅੱਛਾ।
ਉਹ ਕਹਿੰਦੇ ਸੀ ਵੀ ਅਸੀਂ ਵੇਚਣਾ ਹੈ। ਮੈਂ ਉਹਨੂੰ ਆਖਿਆ ਸੀ, ਮੈਂ ਯਾਰ ਘਰ ਤਾਂ ਅਸੀਂ ਵੀ ਲੈਣਾ ਹੈ।
ਹਾਂ।
ਮੈਂ ਆਖਿਆ ਯਾਰ ਵੀ ਪਰ ਇੰਨੇ ਪੈਸੇ ਨਹੀਂ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਅੱਧੇ ਪੈਸੇ ਤੂੰ ਹੁਣ ਦੇ ਦੇ, ਅੱਧੇ ਤੂੰ ਕਿਸ਼ਤਾਂ 'ਚ ਕਟਾ ਦੀ। ਜਦੋਂ ਮੇਰੀ ਤਨਖਾਹ ਆਇਆ ਕਰੂਗੀ, ਮੈਂ 20,000 ਰੁਪਇਆ ਉਹਨੂੰ ਦੇ ਦਿਆ ਕਰੂ, ਪੰਜ ਨਾਲ ਆਪਾਂ ਘਰੇ ਸਾਰ ਲਿਆ ਕਰਾਂਗੇ, ਕੁਛ ਇਹਦੀ ਤਨਖਾਹ ਆ ਜਾਂਦੀ ਹੈ।
ਹਾਂ।
ਤੁਸੀਂ ਦੱਸਿਆ ਹੀ ਨਹੀਂ ਜੀ ਸਾਨੂੰ, ਘਰ ਵੀ ਲੈ ਲਿਆ।
ਯਾਰ ਪੁੱਛ ਨਾ, ਰਾਤ ਹੀ ਗੱਲ ਹੋਈ ਸੀ, ਫਿਰ ਮੈਂ ਆਖਿਆ ਚੱਲ ਤੁਹਾਨੂੰ ਦੱਸਦਾ ਨਹੀਂ, ਤੁਹਾਨੂੰ ਦਿਖਾ ਕੇ ਲੈ ਕੇ ਆਉਂਗਾ।
ਚੱਲ ਪੁੱਤ, ਸੱਚੇ ਪਾਤਸ਼ਾਹ ਨੇ ਵਧੀਆ ਕਿਰਪਾ ਕਰੀ, ਵਾਧਾ ਕਰੀ ਤੈਨੂੰ, ਜਿਉਂਦਾ ਰਹਿ ਮੇਰਾ ਪੁੱਤ।
ਹੈਂ? ਹਾਂ, ਵਾਧਾ ਹੀ ਕਰੂਗਾ, ਕੋਈ ਗੱਲ ਨਹੀਂ। ਆ ਚੱਲੀਏ ਆਪਾਂ, ਠੀਕ ਹੈ? ਹੁਣ ਤੈਨੂੰ ਸਕੂਲ ਛੱਡ ਆਉਣੇ, ਮਾਸੀ ਨੂੰ ਦੱਸ ਦੀ ਨਾਲੇ।
ਹਾਂ ਪੁੱਤ। ਚੰਗਾ ਪੁੱਤ, ਜ਼ਰੂਰ ਦੱਸੂਗੀ।